ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ, ਖਬਰਾਂ ਪੜ੍ਹਦੇ ਹੋਵੋਗੇ। ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ, ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ, ਚਾਹੇ ਉਹ ਪੋਲੀਟੀਕਲੀ ਵੱਡਾ ਬੰਦਾ ਹੋਵੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚੱਲਦੀ ਹੋਵੇ, ਇਹ ਗੱਲ ਦੇਖੀ ਨਹੀਂ ਜਾਊ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ, ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਐਸੇ ਜਨਮ 'ਚ ਹੀ ਮਿਲੂਗੀ।
ਪੰਜਾਬ_ਸਰਕਾਰ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਨਜੀਤ ਨਗਰ ਇੱਕ ਏਰੀਆ ਪੈਂਦਾ, ਜਿੱਥੇ ਇੱਕ ਸਮਗਲਰ ਹੈਗਾ ਵਿਸ਼ਾਲ ਚੂਚਾ, ਸਨ of Balwari Lal, Manjeet Nagar ਦਾ ਰਹਿਣ ਵਾਲਾ। ਇਹਦੇ ਖਿਲਾਫ ਜਿਹੜੇ ਆ ਪਹਿਲਾਂ ਚਾਰ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਔਰ ਇਹਦੇ ਬਾਰੇ ਇਹ ਪਤਾ ਲੱਗਿਆ ਸੀ ਕਾਰਪੋਰੇਸ਼ਨ ਨੂੰ ਵੀ ਇਹਨੇ ਜਿਹੜਾ ਆਪਣੇ ਘਰ ਦਾ ਜਿਹੜਾ ਵਾਧਰਾ ਜਾਂ ਜਿਹੜਾ ਹੈਗਾ ਜੋ ਇੱਕ ਨਕਸ਼ਾ ਪਾਸ ਹੁੰਦਾ ਕਾਰਪੋਰੇਸ਼ਨ ਦੇ ਵਿੱਚ, ਉਦੋਂ ਵਧਾ ਕੇ ਜਿਹੜਾ ਹੈਗਾ ਆਪਣੀ ਕੰਸਟਰਕਸ਼ਨ ਕੀਤੀ ਹੋਈ ਹੈ ਔਰ ਕਰ ਰਿਹਾ ਹੈਗਾ। ਔਰ ਇਸ ਸੰਬੰਧੀ ਜਿਹੜਾ ਹੈਗਾ ਇਹਨੂੰ ਕਾਰਪੋਰੇਸ਼ਨ ਨੇ ਐਜ਼ ਪਰ ਲਾਅ ਜਿਹੜਾ ਹੈਗਾ ਇਹਨੂੰ ਨੋਟਿਸ ਸਰਵ ਕੀਤੇ ਗਏ ਔਰ ਇਹਦੇ ਕੋਲ ਜਵਾਬ ਮੰਗਿਆ ਗਿਆ, ਜਿਹੜਾ ਇਹਨੇ ਨਹੀਂ ਦਿੱਤਾ ਹੈਗਾ। ਔਰ ਉਸ ਤੋਂ ਬਾਅਦ ਜਿਹੜੀ ਅੱਜ ਕਾਰਵਾਈ ਵਾਸਤੇ ਜਿਹੜਾ ਹੈਗਾ ਇੱਥੇ ਐਮਟੀਪੀ ਸਾਹਿਬ ਤੇ ਨਾਇਬ ਤਹਿਸੀਲਦਾਰ ਜਿਹੜੇ ਹੈਗੇ ਆ, ਉਹ ਬਤੌਰ ਡਿਊਟੀ ਮੈਜਿਸਟ੍ਰੇਟ ਆਏ ਆ। ਐਨਡੀਪੀਐਸ ਦਾ ਆਦੀ ਹੈਗਾ ਨਸ਼ਾ ਕਰਨ ਦਾ ਔਰ ਨਸ਼ਾ ਵੇਚਣ ਦਾ, ਔਰ ਜਿਹੜੀ ਕਾਰਵਾਈ ਹੈਗੀ ਆ ਇਹ ਚੱਲ ਰਹੀ ਆ। ਔਰ ਮੈਨੂੰ ਆਪ ਦੇ ਜ਼ਰੀਏ ਔਰ ਮੀਡੀਆ ਜ਼ਰੀਏ ਇਹ ਨਸ਼ਾ ਸਮਗਲਰਾਂ ਨੂੰ ਪੰਜਾਬ_ਸਰਕਾਰ ਵੱਲੋਂ, ਮਾਣਯੋਗ ਸਾਡੇ ਡੀਜੀ ਸਾਹਿਬ ਵੱਲੋਂ, ਮਾਣਯੋਗ ਸਾਡੇ ਸੀਪੀ ਸਾਹਿਬ ਵੱਲੋਂ ਇਹ ਸਖਤ ਇੰਸਟਰਕਸ਼ਨਸ ਹੈਗੀਆਂ ਨੇ ਵੀ ਕੋਈ ਵੀ ਬੰਦਾ ਜਿਹੜਾ ਨਸ਼ਾ ਵੇਚੂਗਾ, ਉਹਦੇ ਖਿਲਾਫ ਜਿਹੜੀ ਹੈਗੀ ਹੈ ਇਹੀ ਕਾਰਵਾਈ ਹੋਊਗੀ। ਔਰ ਮੈਂ ਆਪ ਦੇ ਜ਼ਰੀਏ ਇਹ ਸਾਰੇ ਨਸ਼ਾ ਸਮਗਲਰਾਂ ਨੂੰ, ਜਿਹੜੇ ਸਾਡੇ ਜ਼ੋਨ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਦੇ ਆ, ਉਹ ਜਾਂ ਤਾਂ ਆਪਣਾ ਕੰਮ ਛੱਡ ਦੇਣ, ਜੇ ਉਹਨਾਂ ਨੇ ਕੋਈ ਇਹੋ ਜਿਹੀ ਇਲੀਗਲ ਕੋਈ ਕੰਸਟਰਕਸ਼ਨ ਕੀਤੀ ਹੋਈ ਆ, ਉਹਦੇ ਖਿਲਾਫ ਐਦਾਂ ਹੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਊ।